ਅੰਕਲ ਜੀ, ਘੋੜੇ ਵਾਂਗੂ ਦੌੜਦੇ ਹੋ?
ਹਾਂਜੀ, ਘੋੜੇ ਦੇ ਨਾਲ ਵੀ ਦੌੜੀਦਾ ਜੀ, ਘੋੜਾ ਫੜ ਕੇ ਵੀ ਦੌੜੀਦਾ।
ਘੋੜੇ ਨੂੰ ਵੀ ਪਿੱਛੇ ਛੱਡ ਦਿੰਦੇ ਹੋ?
ਹਾਂਜੀ ਹਾਂਜੀ। ਇਹ ਜੀ ਜਦੋਂ ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਸੀਗਾ, ਜਦ ਤੋਂ ਮੈਨੂੰ ਦੌੜਨ ਦੀ ਸ਼ੌਂਕ ਪੈ ਗਿਆ ਸੀਗਾ। ਮੇਰੇ ਫਾਦਰ ਵੀ ਪਹਿਲਾਂ ਹਾਕੀ ਦੇ ਨੈਸ਼ਨਲ ਪਲੇਅਰ ਸੀਗੇ, ਉਹ ਵੀ ਦੌੜਦੇ ਹੁੰਦੇ ਸੀ। ਤਕੜੀ ਸੀਗੀ। ਮੈਂ ਉੱਨੀ ਸੌ ਪਚਾਸੀ ਵਿੱਚ ਨੈਸ਼ਨਲ ਗੇਮਾਂ ਚੰਡੀਗੜ੍ਹ ਹੋਈਆਂ ਸੀਗੀਆਂ, ਗੁਰਦਰਸ਼ਨ ਸਿੰਘ ਚੇਅਰਮੈਨ ਸੀਗੇ ਕਬੱਡੀ ਦੇ, ਉਹਨਾਂ ਨੇ ਸਾਨੂੰ ਪ੍ਰਾਈਜ਼ ਦਿੱਤੇ ਸੀ। ਉੱਥੇ ਗੋਲਡ ਮੈਡਲ ਮੈਨੂੰ ਸਰਟੀਫਿਕੇਟ ਮਿਲਿਆ ਸੀਗਾ, ਦਸ ਹਜ਼ਾਰ ਰੁਪਈਆ ਮਿਲਿਆ ਸੀਗਾ ਉੱਨੀ ਸੌ ਪਚਾਸੀ ਦੇ ਵਿੱਚ। ਦੌੜਨ ਦੇ ਫਾਇਦੇ ਤਾਂ ਇਹ ਆ ਜੀ, ਦੇਖੋ ਇਹ ਦੌੜਨ ਨਾਲ ਨਾਲੇ ਤਾਂ ਅਸੀਂ ਇੰਡੀਆ ਸਾਰਾ ਘੁੰਮ ਲਈਦਾ ਅਤੇ ਨਾਲੇ ਅਸੀਂ ਬਾਹਰਲੀਆਂ ਕੰਟਰੀਆਂ 'ਚ ਦੌੜ ਆਈਦਾ, ਨਾਲੇ ਸਿਹਤ ਫਿੱਟ ਫਾਰ ਰਹਿੰਦੀ ਆ, ਕੋਈ ਬਿਮਾਰੀ ਨੇੜੇ ਨਹੀਂ ਆਉਂਦੀ ਹੈਗੀ। ਸਾਡਾ ਕਹਿਣ ਦਾ ਭਾਵ ਇਹੀ ਆ ਵੀ ਜਿੰਨੇ ਮੁੰਡੇ ਕੁੜੀਆਂ ਨੇ ਨਸ਼ਿਆਂ ਨੂੰ ਅਤੇ ਦਲਦਲ 'ਚੋਂ ਨਿਕਲ ਕੇ ਗੇਮਾਂ ਕਰਿਆ ਕਰਨ, ਸਰੀਰ ਨੂੰ ਤੰਦਰੁਸਤ ਰੱਖਣ, ਸਾਡੇ ਨੂੰ ਇਹ ਵੀ ਏਸ਼ੀਆ ਜਿੱਤਣ, ਫਿਰ ਵਰਲਡ ਜਿੱਤ ਕੇ ਆਉਣ। ਅਤੇ ਇਹੀ ਮੈਂ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੁੰਦਾ ਵੀ ਗੇਮਾਂ ਕਰਨ, ਨਸ਼ਿਆਂ ਤੋਂ ਬਚਣ, ਇਹ ਦਲਦਲ 'ਚੋਂ ਨਿਕਲ ਜਾਣ। ਨੂੰ ਸਿੱਖਿਆ ਦੇਣੀ ਚਾਹੁੰਦਾ ਵੀ ਗੇਮਾਂ ਕਰਨ, ਨਸ਼ਿਆਂ ਤੋਂ ਬਚਣ, ਇਹ ਦਲਦਲ 'ਚੋਂ ਨਿਕਲ ਜਾਣ। ਮੇਰਾ ਜੀ ਸ਼ੌਂਕ ਪਹਿਲਾਂ ਤੋਂ ਸੀ, ਮੈਂ ਇੰਡੀਆ ਵੀ ਜਿੱਤਣਾ, ਸਰਵਿਸ ਵੀ ਜਿੱਤਣਾ। ਜਿੱਥੇ ਤੱਕ ਸਾਨੂੰ ਲਿਜਾਂਦੇ ਸੀਗੇ, ਏਸ਼ੀਆ ਤੱਕ ਸਾਨੂੰ ਲੈ ਕੇ ਜਾਂਦੇ ਸੀ, ਏਸ਼ੀਆ ਤੱਕ ਫਸਟ ਆਈਦਾ ਸੀਗਾ। ਓਲੰਪਿਕ ਫਿਰ ਸਾਨੂੰ ਲੈ ਕੇ ਹੀ ਨਹੀਂ ਗਏ ਹੈਗੇ, ਕਿਉਂ ਏਸ਼ੀਆ ਜਿਹੜਾ ਫਸਟ ਹੁੰਦਾ ਓਲੰਪਿਕ ਜਾਂਦੇ ਨੇ।
ਅੰਕਲ ਜੀ, ਘੋੜੇ ਵਾਂਗੂ ਦੌੜਦੇ ਹੋ?
ਹਾਂਜੀ, ਘੋੜੇ ਦੇ ਨਾਲ ਵੀ ਦੌੜੀਦਾ ਜੀ, ਘੋੜਾ ਫੜ ਕੇ ਵੀ ਦੌੜੀਦਾ।
ਘੋੜੇ ਨੂੰ ਵੀ ਪਿੱਛੇ ਛੱਡ ਦਿੰਦੇ ਹੋ?
ਹਾਂਜੀ ਹਾਂਜੀ।
ਅੰਕਲ ਜੀ, ਸ਼ੁਰੂਆਤ ਕਿਵੇਂ ਹੋਈ ਸੀ ਇਸ ਸਫ਼ਰ ਦੀ?
ਇਹ ਜੀ ਜਦੋਂ ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਸੀਗਾ, ਜਦ ਤੋਂ ਮੈਨੂੰ ਦੌੜਨ ਦੀ ਸ਼ੌਂਕ ਪੈ ਗਿਆ ਸੀਗਾ। ਮੇਰੇ ਫਾਦਰ ਵੀ ਪਹਿਲਾਂ ਹਾਕੀ ਦੇ ਨੈਸ਼ਨਲ ਪਲੇਅਰ ਸੀਗੇ, ਉਹ ਵੀ ਦੌੜਦੇ ਹੁੰਦੇ ਸੀ। ਉਹ ਮੈਨੂੰ ਵੀ ਸ਼ੌਂਕ ਪੈ ਗਿਆ। ਫਿਰ ਗੋਲਡ ਮੈਡਲ ਮੇਰਾ ਪੰਜਵੀਂ ਕਲਾਸ 'ਤੇ ਸਾਡਾ ਕੰਪੀਟੀਸ਼ਨ ਹੋਈ ਸਾਹਨੇਵਾਲ, ਢਨਾਰੀ ਕਲਾਂ ਮੇਰਾ ਪਿੰਡ ਆ, ਜ਼ਿਲ੍ਹਾ ਲੁਧਿਆਣਾ। ਅਤੇ ਉਸ ਤੋਂ ਬਾਅਦ ਫਿਰ ਦਸਵੀਂ ਦੇ ਵਿੱਚ ਵੀ ਮੇਰੇ ਗੋਲਡ ਮੈਡਲ ਸੀ। ਉਸ ਤੋਂ ਬਾਅਦ ਕਾਲਜ ਦੇ ਵਿੱਚ ਵੀ ਗੋਲਡ ਮੈਡਲ ਸੀਗੇ ਇੰਟਰਨੈਸ਼ਨਲ। ਉਸ ਤੋਂ ਬਾਅਦ ਮਿਲਟਰੀ ਚਲਾ ਗਿਆ, ਮਿਲਟਰੀ ਸਰਵਿਸ ਜਿੱਤ ਕੇ ਫਿਰ ਨੈਸ਼ਨਲ ਜਿੱਤਿਆ, ਫਿਰ ਏਸ਼ੀਆ ਗਿਆ ਮਲੇਸ਼ੀਆ 'ਚ, ਉੱਥੋਂ ਮੇਰੇ ਗੋਲਡ ਮੈਡਲ ਸੀਗੇ, ਵੈਟਰਨ ਐਥਲੀਟ ਸੀ ਉੱਥੇ ਦਾ। ਉਸ ਤੋਂ ਬਾਅਦ ਫਿਰ ਹੁਣ ਅਠਾਰਾਂ ਦੇ ਵਿੱਚ ਅਸੀਂ ਨਾਸਿਕ ਗਏ ਸੀ, ਮੈਂ ਫਸਟ ਸੀਗਾ ਅਤੇ ਦੂਜੇ ਨੰਬਰ 'ਤੇ ਮਾਨ ਸਾਹਿਬ ਸੀਗੇ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉੱਨੀ ਦੇ ਵਿੱਚ ਪੰਚਕੂਲੇ ਤੋਂ ਵੀ ਅਸੀਂ ਫਸਟ ਸੈਕਿੰਡ ਸੀਗੇ, ਮੈਂ ਅਤੇ ਮਾਨ ਸਾਹਿਬ। ਉਸ ਤੋਂ ਬਾਅਦ ਅਸੀਂ ਬੰਗਲੌਰ ਗਏ, ਬੰਗਲੌਰ ਤੋਂ ਮੈਂ ਹੰਡਰਡ ਮੀਟਰ, ਟੂ ਹੰਡਰਡ, four hundred ਤਿੰਨਾਂ 'ਚ ਹੀ ਫਸਟ ਸੀ। ਹੁਣ ਆਸਟ੍ਰੇਲੀਆ ਅਕਤੂਬਰ ਦੇ ਵਿੱਚ ਸੱਤ ਤੋਂ ਚੌਦਾਂ ਤਰੀਕ ਐਡੀਲੈਡ ਨੇ, ਸਾਊਥ ਆਸਟ੍ਰੇਲੀਆ, ਉੱਥੇ ਹੁਣ ਜਾ ਰਹੇ ਹਾਂ ਅਸੀਂ ਦੌੜਨ, ਕੰਪੀਟੀਸ਼ਨ ਲੜਨ ਲਈ। ਮਾਸਟਰ ਉੱਥੇ ਆ ਆਸਟ੍ਰੇਲੀਆ ਮਾਸਟਰ ਐਥਲੈਟਿਕਸ ਆ ਉੱਥੇ। ਹੁਣ ਜਿੰਨੀ ਉਮਰ ਆ ਹਰ ਇੱਕ ਦੌੜਨ ਹੀ ਇੰਡੀਆ ਵੀ, ਬਾਹਰਲੀਆਂ ਕੰਟਰੀਆਂ 'ਚ ਵੀ। ਹੁਣ ਚੌਵੀ ਦੇ ਵਿੱਚ ਪੈਨ ਵਾਲੇ ਕਰਾ ਰਹੇ ਨੇ ਅਮਰੀਕਾ ਦੇ ਵਿੱਚ। ਚੌਵੀ 'ਚ ਵੀ ਮੈਂ ਅਤੇ ਮਾਨ ਸਾਹਿਬ, ਇੱਕ ਅਮਰੀਕ ਸਿੰਘ ਮੀਕਾ, ਇਹ ਜੋ ਕੰਨ ਨਾਲ ਇੱਕ ਕੁਇੰਟਲ ਚੱਕ ਦਿੰਦਾ, ਅਸੀਂ ਜਾ ਰਹੇ ਹਾਂ, ਅਮਰੀਕਾ ਵੀ ਜਾ ਰਹੇ ਹਾਂ, ਆਸਟ੍ਰੇਲੀਆ ਵੀ ਜਾ ਰਹੇ ਹਾਂ। ਤਕੜੀ ਸੀਗੀ। ਮੈਂ ਉੱਨੀ ਸੌ ਪਚਾਸੀ ਵਿੱਚ ਨੈਸ਼ਨਲ ਗੇਮਾਂ ਚੰਡੀਗੜ੍ਹ ਹੋਈਆਂ ਸੀਗੀਆਂ, ਗੁਰਦਰਸ਼ਨ ਸਿੰਘ ਚੇਅਰਮੈਨ ਸੀਗੇ ਕਬੱਡੀ ਦੇ, ਉਹਨਾਂ ਨੇ ਸਾਨੂੰ ਪ੍ਰਾਈਜ਼ ਦਿੱਤੇ ਸੀ। ਉੱਥੇ ਗੋਲਡ ਮੈਡਲ ਮੈਨੂੰ ਸਰਟੀਫਿਕੇਟ ਮਿਲਿਆ ਸੀਗਾ, ਦਸ ਹਜ਼ਾਰ ਰੁਪਈਆ ਮਿਲਿਆ ਸੀਗਾ ਉੱਨੀ ਸੌ ਪਚਾਸੀ ਦੇ ਵਿੱਚ।
ਜੀ।
ਪਹਿਲੀ ਕਲਾਸ 'ਚ ਪੜ੍ਹਨ ਲੱਗਿਆ ਮੈਂ, ਸਾਰੇ ਮੁੰਡਿਆਂ ਨਾਲ ਮੂਹਰੇ ਹੁੰਦਾ ਸੀ ਦੌੜਨ 'ਚ ਵੀ, ਕਬੱਡੀ 'ਚ ਵੀ, ਅਤੇ ਫਸਟ ਹੀ ਆਉਂਦੇ ਹੁੰਦੇ ਸੀ।
ਜੀ।
ਉਹ ਸ਼ੌਂਕ ਪੈ ਗਿਆ ਜਾਂ ਹੁਣ ਕਿਲ੍ਹਾ ਰਾਏਪੁਰ ਵੀ ਅਠਾਰਾਂ 'ਚ ਹੋਈਆਂ, ਉੱਥੇ ਜਦੋਂ ਵੀ ਮੈਂ ਫਸਟ ਸੀ, ਗੋਲਡ ਮੈਡਲ ਸੀ। ਇਸ ਸਾਲ ਵੀ ਹੋਈਆਂ ਨੇ ਜਨਵਰੀ ਦੇ ਵਿੱਚ, ਇੱਕੀ ਬਾਈ ਦੀਆਂ ਜਨਵਰੀ ਦੀਆਂ ਸੀਗੀਆਂ, ਉੱਥੇ ਹੀ ਮੇਰਾ ਗੋਲਡ ਗੋਲਡ ਮੈਡਲ ਸੀਗਾ।
ਜੀ।
ਆਪਣੇ ਜੀਵਨ ਜਿਹੜਾ ਜੀਵਨ ਸਿੰਘ ਸੰਗੋਵਾਲ, ਇਹਨਾਂ ਨੇ ਮੇਰੇ ਗੋਲਡ ਮੈਡਲ ਪਾਇਆ ਸੀਗਾ। ਕਹਿਣ ਦਾ ਤਾਂ ਇਹੀ ਭਾਵ ਆ, ਮੁੰਡੇ ਨੇ ਜਾਂ ਕੁੜੀਆਂ ਨੇ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਵੱਧ ਤੋਂ ਵੱਧ ਪ੍ਰੈਕਟਿਸ ਕਰਨ, ਨਸ਼ਿਆਂ ਤੋਂ ਬਚ ਕੇ ਰਹਿਣ ਅਤੇ ਸਵੇਰੇ ਸ਼ਾਮ ਹ ਜ਼ਰੂਰ ਗਰਾਊਂਡ ਦੇ ਵਿੱਚ ਆਉਣ, ਪ੍ਰੈਕਟਿਸ ਕਰਨ, ਬਿਮਾਰੀਆਂ ਤੋਂ ਸਾਰੀਆਂ ਤੋਂ ਬਚ ਕੇ ਰਹਿਣ। ਦੌੜਨ ਦੇ ਫਾਇਦੇ ਤਾਂ ਇਹ ਆ ਜੀ, ਦੇਖੋ ਇਹ ਦੌੜਨ ਨਾਲ ਨਾਲੇ ਤਾਂ ਅਸੀਂ ਇੰਡੀਆ ਸਾਰਾ ਘੁੰਮ ਲਈਦਾ ਅਤੇ ਨਾਲੇ ਅਸੀਂ ਬਾਹਰਲੀਆਂ ਕੰਟਰੀਆਂ 'ਚ ਦੌੜ ਆਈਦਾ, ਨਾਲੇ ਸਿਹਤ ਫਿੱਟ ਫਾਟ ਰਹਿੰਦੀ ਆ, ਕੋਈ ਬਿਮਾਰੀ ਨੇੜੇ ਨਹੀਂ ਆਉਂਦੀ ਹੈਗੀ। ਸਾਡਾ ਕਹਿਣ ਦਾ ਭਾਵ ਇਹੀ ਆ ਵੀ ਜਿੰਨੇ ਮੁੰਡੇ ਕੁੜੀਆਂ ਨੇ ਨਸ਼ਿਆਂ ਨੂੰ ਅਤੇ ਦਲਦਲ 'ਚੋਂ ਨਿਕਲ ਕੇ ਗੇਮਾਂ ਕਰਿਆ ਕਰਨ, ਸਰੀਰ ਨੂੰ ਤੰਦਰੁਸਤ ਰੱਖਣ, ਸਾਡੇ ਨੂੰ ਇਹ ਵੀ ਏਸ਼ੀਆ ਜਿੱਤਣ, ਫਿਰ ਵਰਲਡ ਜਿੱਤ ਕੇ ਆਉਣ।
ਜੀ।
ਅਤੇ ਇਹੀ ਮੈਂ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੁੰਦਾ ਵੀ ਗੇਮਾਂ ਕਰਨ, ਨਸ਼ਿਆਂ ਤੋਂ ਬਚਣ, ਇਹ ਦਲਦਲ 'ਚੋਂ ਨਿਕਲ ਜਾਣ। ਮੇਰਾ ਜੀ ਸ਼ੌਂਕ ਪਹਿਲਾਂ ਤੋਂ ਸੀ, ਮੈਂ ਇੰਡੀਆ ਵੀ ਜਿੱਤਣਾ, ਸਰਵਿਸ ਵੀ ਜਿੱਤਣਾ। ਜਿੱਥੇ ਤੱਕ ਸਾਨੂੰ ਲਿਜਾਂਦੇ ਸੀਗੇ, ਏਸ਼ੀਆ ਤੱਕ ਸਾਨੂੰ ਲੈ ਕੇ ਜਾਂਦੇ ਸੀ, ਏਸ਼ੀਆ ਤੱਕ ਫਸਟ ਆਈਦਾ ਸੀਗਾ। ਓਲੰਪਿਕ ਫਿਰ ਸਾਨੂੰ ਲੈ ਕੇ ਹੀ ਨਹੀਂ ਗਏ ਹੈਗੇ, ਕਿਉਂ ਏਸ਼ੀਆ ਜਿਹੜਾ ਫਸਟ ਹੁੰਦਾ ਓਲੰਪਿਕ ਜਾਂਦੇ ਨੇ। ਆਪਣੀ ਗੌਰਮੈਂਟਾਂ ਨਹੀਂ ਸਹੀ ਹੈਗੀਆਂ, ਫਿਰ ਗਾਂਹ ਸਿਫਾਰਸ਼ੀ ਆ ਜਾਂਦੇ ਨੇ, ਗਾਂਹ ਫਿਰ ਸਿਫਾਰਸ਼ ਵਾਲੇ ਨੂੰ ਲਿਜਾਂਦੇ ਨੇ।
ਜੀ।
ਦੋ ਹਜ਼ਾਰ ਅਠਾਰਾਂ ਵਿੱਚ ਸ੍ਰੀਲੰਕਾ ਨੂੰ, ਨਾਸਕ ਸ੍ਰੀਲੰਕਾ ਵੀ ਆਇਆ ਸੀ, ਉਹਨਾਂ ਨੂੰ ਵੀ ਹਰਾਇਆ। ਬਾਕੀ ਆਪਣੇ ਪੂਰੇ ਉਨੱਤੀ ਸਟੇਟਾਂ ਸੀ, ਸਾਰਿਆਂ ਨੂੰ ਹਰਾਇਆ।
ਜੀ।
ਉੱਨੀ ਦੇ ਵਿੱਚ ਪੰਚਕੂਲੇ ਹੋਈਆਂ ਸੀ, ਉੱਥੇ ਵੀ ਮੈਂ ਫਸਟ ਸੀ, ਉੱਥੇ ਵੀ ਉਨੱਤੀ ਸਟੇਟਾਂ ਨੂੰ ਹਰਾਇਆ। ਅਤੇ ਦੋ ਹਜ਼ਾਰ ਫਿਰ ਉਹ ਤੋਂ ਬਾਅਦ ਆਪਣਾ ਆ ਗਿਆ ਸੀ ਜਿਹੜਾ ਕਰੋਨਾ ਚੱਲਿਆ ਸੀਗਾ, ਉਹ ਫਿਰ ਕਰਫਿਊ ਲੱਗਣ ਲੱਗ ਗਿਆ ਸੀ।
ਜੀ।
ਫਿਰ ਦੋ ਹਜ਼ਾਰ ਬਾਈ 'ਚ ਹੋਈਆਂ ਨੇ, ਉਹਦੇ 'ਚ ਵੀ ਫਿਰ ਅਸੀਂ ਬੰਗਲੌਰ ਗਏ ਸੀ। ਉੱਥੇ ਹੰਡਰਡ, ਟੂ ਹੰਡਰਡ, ਫੋਰ hundred ਦੇ ਵਿੱਚ ਮੇਰਾ ਮੈਂ ਬੈਸਟ ਐਥਲੀਟ ਸੀਗਾ, ਵੈਟਰਨ ਐਥਲੀਟ, ਗੋਲਡ ਮੈਡਲ ਸੀ ਮੇਰੇ ਤਿੰਨਾਂ 'ਚੋਂ।
ਵਾਹ ਜੀ ਵਾਹ!
ਤਰਤਾਲੀ ਤਰਤਾਲੀ ਹੋਈਆਂ, ਉਹਦੇ 'ਚ ਮੈਂ ਹੰਡਰਡ ਹਾਈਡਲ ਦੇ ਵਿੱਚ, ਹਾਈ ਹਾਈਡਲ 'ਚ ਫਸਟ ਸੀ ਅਤੇ ਹਾਈ ਜੰਪ 'ਚ ਵੀ ਫਸਟ ਸੀਗਾ।
ਜੀ।
ਮੇਰੇ ਜਿਹੜੇ ਬੱਚੇ ਨੇ ਉਹ ਵੀ ਨੈਸ਼ਨਲ ਪਲੇਅਰ ਨੇ, ਹੁਣ ਕੈਨੇਡਾ 'ਚ ਨੇ, ਉੱਥੇ ਉਹ ਨੈਸ਼ਨਲ ਉੱਥੇ ਗੇਮਾਂ 'ਚ ਫਸਟ ਹੀ ਆਉਂਦੇ ਨੇ। ਬੇਟਾ ਇੱਕ, ਬੇਟੀ ਆ।
ਜੀ।
ਜਿਹੜਾ ਮੇਰਾ ਪੋਤਾ ਹੁਣ ਬਾਹਰ ਤੁਸੀਂ ਦੇਖਿਆ ਸੀਗਾ, ਉਹ ਵੀ ਹੁਣ ਫਸਟ ਆਇਆ, ਪੰਜਾਬ ਦੀਆਂ ਦੌੜਾਂ ਹੋਈਆਂ ਸੀਗੀਆਂ ਅਤੇ ਹੈਂਡਬਾਲ ਦਾ ਵੀ ਕੈਪਟਨ ਸੀਗਾ, ਹੈਂਡਬਾਲ 'ਚੋਂ ਵੀ ਉਹ ਫਸਟ ਉਹਨਾਂ ਦੀ ਟੀਮ ਆਈ ਆ।
ਜੀ। ਜੀ।
ਸਾਡੇ ਗਾਹਾਂ ਬਜ਼ੁਰਗ ਵੀ ਦੌੜਦੇ, ਸਾਡਾ ਜਿਹੜਾ ਬਾਬਾ ਜੀ ਸੀ ਉਹ ਵੀ ਉਹ ਏਸ਼ੀਆ ਦਾ ਪਲੇਅਰ ਸੀਗਾ ਅਤੇ ਉਹ ਵੀ ਬਹੁਤ ਹੰਡਰਡ, ਟੂ ਹੰਡਰਡ, ਫੋਰ hundred 'ਚ ਬਹੁਤ ਦੌੜਦਾ ਸੀਗਾ।
ਵਾਹ!
ਉਹਨੇ ਇਹ ਵਾਹਿਗੁਰੂ ਦੀ ਕਿਰਪਾ ਸੀ ਸੱਚੇ ਪਾਤਸ਼ਾਹ ਦੀ।
ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਆ।
ਸਵੇਰੇ ਦੌੜ ਕੇ ਪੂਰਾ ਫਿਰ ਕਾਲੇ ਛੋਲੇ ਖਾਈਦੇ ਨੇ, ਅਤੇ ਬਾਕੀ ਬਦਾਮ ਅਤੇ ਵਧੀਆ ਫਰੂਟ ਲੈ ਮੌਸਮ ਦੇ ਹਿਸਾਬ ਨਾਲ ਖੁਰਾਕ ਵਧੀਆ ਰੱਖੀ ਦੀ ਆ। ਬੱਚਿਆਂ ਨੂੰ ਵੀ ਕਹਿੰਦਾ ਵੀ ਜਿੰਨੀ ਖੁਰਾਕ ਖਾਓਗੇ, ਨਸ਼ਿਆਂ ਤੋਂ ਬਚੋਗੇ, ਓਨੇ ਤਕੜੇ ਪਲੇਅਰ ਬਣੋਗੇ। ਹੁਣ ਜਿਹੜਾ ਮੇਰਾ ਪੋਤਾ, ਉਹਦੀ ਸੋਚ ਆ, ਉਹ ਕਹਿੰਦਾ ਤੁਸੀਂ ਤਾਂ ਕਹਿੰਦਾ ਦਾਦੂ ਗਏ ਹੋ, ਏਸ਼ੀਆ ਜਿੱਤ ਕੇ ਆਏ ਹੋ, ਕਹਿੰਦਾ ਮੈਂ ਓਲੰਪਿਕ ਜਿੱਤਣਾ। ਜਾਣੀ ਨਹੀਂ ਉਹਦੀ ਸੋਚ ਤਕੜੀ ਹੈ। ਸਕੂਲ 'ਚ ਜਾਂ ਹੁਣ ਪੰਜਾਬ ਤੱਕ ਉਹਨੇ ਕਿਸੇ ਨੂੰ ਮੂਹਰੇ ਨਿਕਲਣ ਨਹੀਂ ਦਿੱਤਾ। ਬੱਚਿਆਂ ਨੂੰ ਇਹੀ ਸਿੱਖਿਆ ਦੇ ਰਿਹਾ, ਇਹੀ ਮੈਂ ਕਹਿੰਦਾ ਬਈ ਉਹ ਨਸ਼ਿਆਂ ਦੀ ਦਲਦਲ 'ਚੋਂ ਨਿਕਲ ਕੇ ਗੇ ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਜਾਣ, ਪ੍ਰੈਕਟਿਸ ਕਰਨ, ਤਕੜੇ ਪਲੇਅਰ ਬਣਨ, ਨਸ਼ਿਆਂ ਤੋਂ ਦੂਰ ਰਹਿਣ, ਇਹਦੀ ਦਲਦਲ 'ਚੋਂ ਨਿਕਲ ਜਾਣ ਅਤੇ ਏਸ਼ੀਆ ਜਿੱਤ ਕੇ ਓਲੰਪਿਕ ਵੀ ਜਿੱਤਣ। ਜਿਵੇਂ ਅਸੀਂ ਬਾਹਰ ਜਿੱਤ ਕੇ ਆਉਂਦੇ ਹਾਂ, ਐਵੇਂ ਹੀ ਉਹ ਸਾਡੇ ਤੋਂ ਵੀ ਤਕੜੇ ਪਲੇਅਰ ਬਣਨ, ਨਸ਼ਿਆਂ ਤੋਂ ਬਚ ਜਾਣ। ਸਵੇਰੇ ਚਾਰ ਵਜੇ ਮੈਂ ਉੱਠ ਖੜ੍ਹਦਾ, ਪੰਜ ਵਜੇ ਤੋਂ ਜਾਣੀ ਸੱਤ ਵਜੇ ਤੱਕ ਕਰ ਲੈਂਦਾ, ਦੋ ਘੰਟੇ ਲੱਗ ਵੀ ਜਾਂਦੇ ਆ। ਸ਼ਾਮ ਨੂੰ ਵੀ ਪੰਜ ਤੋਂ ਸੱਤ ਲਾ ਲਈਦੇ ਆ। ਆਪਣੇ ਜਿਹੜਾ ਗੁਰੂ ਨਾਨਕ ਸਟੇਡੀਅਮ ਲੁਧਿਆਣੇ ਆ, ਉੱਥੇ ਸਵੇਰ ਦੇ ਟਾਈਮ ਆ, ਉਹਨਾਂ ਦੇ ਜਿਹੜੇ ਐਥਲੀਟ ਸੀ ਪੁਰਾਣੇ, ਉਹ ਪ੍ਰੈਕਟਿਸ ਕਰਦੇ ਸੀ। ਮੈਂ ਵੀ ਉੱਥੇ ਗਿਆ ਹੋਇਆ ਸੀਗਾ। ਉਹ ਮੈਂ ਉਹਨਾਂ ਨੂੰ ਕਹਾਂ ਵੀ ਮੈਂ ਵੀ ਤੁਹਾਡੇ ਨਾਲ ਦੌੜਨਾ। ਉਹ ਕਹਿੰਦੇ ਬਾਬਾ ਤੂੰ ਰਹਿਣ ਦੇ, ਤੂੰ ਮਗਰ ਹੀ ਰਹਿਣਾ। ਉਹ ਮੈਂ ਕਿਹਾ ਚੱਲ ਮੈਨੂੰ ਦੇਖ ਲੈਣ ਦਿਓ ਦੌੜ ਕੇ। ਉਹ ਮੈਂ ਸਾਰੇ ਮਗਰ ਛੱਡਤੇ ਸੀ। ਉੱਥੇ ਜਿਹੜੇ ਕੋਚ ਸੀ ਉਹ ਵੀ ਹੈਰਾਨ ਹੋਈ ਜਾਣ। ਪਹਿਲਾਂ ਉਹਨੂੰ ਪਤਾ ਹੀ ਨਹੀਂ ਹੁੰਦਾ ਸੀ ਬੁੜਾ ਇੰਨਾ ਦੌੜ ਲੂਗਾ। ਫਿਰ ਜਦ ਦੌੜਦੇ ਆ, ਫਿਰ ਉਹ ਦੇਖਦੇ ਆ, ਕਹਿੰਦੇ ਹੈਂ ਇੰਨਾ ਦੀ ਦੌੜੀ ਜਾਂਦੇ ਹੋ। ਮੈਂ ਇੱਕ ਮਿੰਟ ਦੇ ਵਿੱਚ ਹੀ ਚਾਰ ਸੌ ਮੀਟਰ ਲਾ ਦਿੰਦਾ ਹਜੇ ਵੀ। ਆਸਟ੍ਰੇਲੀਆ ਤੋਂ ਬਾਅਦ ਉੱਥੇ ਜਾਵਾਂਗੇ ਅਸੀਂ ਜੀ ਅਮਰੀਕਾ, ਪੈਨ ਗੇਮ ਮਾਸਟਰ ਹੋ ਰਹੀ ਆ। ਉਸ ਤੋਂ ਬਾਅਦ ਫਿਰ ਹੋ ਰਹੀ ਨੇ ਕੈਨੇਡਾ ਦੇ ਵਿੱਚ ਟੋਰਾਂਟੋ, ਫਿਰ ਕੈਨੇਡਾ ਜਾਵਾਂਗੇ। ਪਰ ਖਰਚਾ ਜਾਣੀ ਸਾਡਾ ਆਪਦਾ ਹੀ ਹੁੰਦਾ, ਗੌਰਮੈਂਟ ਸਾਨੂੰ ਕੋਈ ਪੈਸਾ ਨਹੀਂ ਦਿੰਦੀ, ਨਹੀਂ ਦਿੰਦੀ। ਸ਼ਾਇਦ ਭਗਵੰਤ ਮਾਨ ਸਰਕਾਰ ਸ਼ਾਇਦ ਮਾੜਾ ਮੋਟਾ ਦੇਣ ਲੱਗ ਜਾਵੇ, ਸ਼ਾਇਦ ਹੋ ਸਕਦਾ। ਜਾਂ ਫਿਰ ਕਿਤੋਂ ਜਿਹੜਾ ਕੋਈ ਗੋਲਡ ਮੈਡਲ ਹੁੰਦਾ, ਕਈ ਵਾਰੀ ਉਹ ਅੱਧਾ ਸੋਨੇ ਦਾ ਹੁੰਦਾ, ਉਹ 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 ਸਾਨੂੰ ਜਾਣੀ ਉਹ ਲੱਖ ਕੁ ਰੁਪਈਏ ਦਾ ਹੁੰਦਾ ਕਿ ਉਹ ਕਿਤੋਂ ਕਿਤੋਂ ਮਿਲਦਾ। ਦਰਸ਼ਕਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੰਨੇ ਮੁੰਡੇ ਕੁੜੀਆਂ ਨੇ, ਕੁੜੀਆਂ ਵੀ ਹੁਣ ਨਸ਼ੇ ਦਲਦਲ 'ਚ ਫਸ ਰਹੀਆਂ ਨੇ, ਮੁੰਡੇ ਵੀ ਫਸ ਰਹੇ ਨੇ। ਨਸ਼ੇ ਦੀ ਦਲਦਲ 'ਚੋਂ ਨਿਕਲ ਕੇ ਸਵੇਰੇ ਸ਼ਾਮ ਦੌੜ ਲਾਇਆ ਕਰਨ, ਕਬੱਡੀ ਖੇਡਿਆ ਕਰਨ, ਫੁੱਟਬਾਲ, ਹਾਕੀ ਗੇਮਾਂ ਕਰਿਆ ਕਰਨ, ਪ੍ਰੈਕਟਿਸ ਕਰਨ, ਤਕੜੇ ਪਲੇਅਰ ਬਣਨ ਤਾਂ ਕਿ ਬਾਹਰੋਂ ਏਸ਼ੀਆ ਓਲੰਪਿਕ ਜਿੱਤ ਕੇ ਹੀ ਆਉਣ।